ਆਹ ਦੱਸ ਵਾਧੂ ਘਾਟੂ ਚੀਜ਼ਾਂ ਕਾਸ ਨੂੰ ਲਾਈਆਂ, ਇਹ ਫੁੱਟ ਜੂ ਮਾੜੇ ਨਾ ਫਿਰ ਸਿੱਟਣੀ ਪਊਗੀ।
ਮੰਮੀ, ਕੀ ਕਰੀ ਜਾਂਦੀ ਆ?
ਨਹੀਂ, ਮੈਂ ਤਾਂ ਆਹ ਸਮਾਨ ਜਿਹਾ ਧਰਦੀ ਸੀਗੀ ਪੇਟੀ 'ਚ।
ਆ ਕੀ ਟੋਕਰੀ ਜਿਹੀ ਕੱਢੀ ਬੈਠੀ ਆ ਮੰਮੀ?
ਲੈ ਧਰ ਦੇ ਇੱਥੇ, ਮੈਂ ਪੇਟੀ 'ਚ ਧਰਦੀ ਆ ਸਮਾਨ, ਫਿਰ ਰਹਿ ਜੂਗਾ।
ਕਿਉਂ ਨਾ, ਮੈਂ ਤਾਂ ਬਾਹਰ ਲੈ ਕੇ ਜਾਨੀ ਆ।
ਲੈ ਵੇਖ ਲੈ, ਹਾਏ ਕਮਲੀ ਜੀ, ਬਾਹਰ ਕੀ ਕਰਨ ਆਇਆ? ਤਾਂ ਮੈਂ ਪੇਟੀ 'ਚ ਸਾਂਭਦੀ ਸੀ।
ਮੈਂ ਦੇਖਦੀ ਆ ਕੀ ਆ। ਦੱਸ ਤਾਂ ਦੇ ਮਾਂ, ਹੈ ਕੀ?
ਲੈ ਦੱਸ ਦੇ, ਤੈਨੂੰ ਪਤਾ ਨਹੀਂ?
ਨਾ।
ਇਹ ਟੋਕਰੀ ਐ, ਹੱਥਾਂ ਤੇ ਬੁਣਦੀਆਂ ਹੁੰਦੀਆਂ ਸੀ ਇਹ ਕੁੜੀਆਂ ਅੱਗੇ। ਹੁਣ ਤਾਂ ਤੁਸੀਂ ਤਾਂ ਬੈਗ ਲੈ ਜਾਂਦੇ ਹੋ, ਪਰਸ ਚੱਕ ਲੈਂਦੇ ਹੋ, ਹਨਾ?
ਹੂੰ।
ਇਹ ਉਹ ਤਾਂ ਟੋਕਰੀਆਂ ਬੁਣਦੀਆਂ ਹੁੰਦੀਆਂ ਸੀ। ਆਹ ਦੇਖ, ਹੱਥੀ ਬੁਣੀ ਵੀ ਐ, ਫੁੱਲ ਲਾ ਕੇ ਆਹ ਦੇ ਕਿੱਡੇ ਸੋਹਣੇ, ਹਨਾ?
ਹਾਂ।
ਉਦੋਂ ਇਹਨਾਂ ਦਾ ਰਿਵਾਜ ਸੀਗਾ।
ਹੈ ਬੇਬੇ, ਇਹਦੇ ਵਿੱਚ ਕੀ ਆ? ਤੁਸੀਂ ਪਹਿਲਾਂ ਇਹ ਲੈ ਕੇ ਜਾਂਦੇ ਆ ਸੀ?
ਆਹੋ ਪੁੱਤ, ਜਦੋਂ ਅਸੀਂ ਕਦੇ ਸਾਲ ਸੀ ਮਹੀਨਿਆਂ ਤੋਂ ਮਿਲਣ ਜਾਂਦੀਆਂ ਸੀ, ਉਦੋਂ ਆਹ ਟੋਕਰੀਆਂ ਲੈ ਕੇ ਜਾਂਦੀਆਂ, ਇਹਨਾਂ 'ਚ ਲੀੜਾ ਕੱਪੜਾ ਪਾ ਕੇ ਲੈ ਜਾਂਦੀਆਂ ਸੀ। ਇਦੋਂ ਵੀ ਵੱਡੀਆਂ ਵੱਡੀਆਂ ਬਣਾਈਆਂ ਹੁੰਦੀਆਂ ਸੀ।
ਹੈ ਬੇਬੇ, ਆ ਇਹਦੇ ਵਿੱਚ ਕੀ ਆ? ਦੇਖ ਲਾਂ ਮੈਂ?
ਦੇਖ ਲਾ।
ਲੈ ਬੇਬੇ, ਤੂੰ ਤਾਂ ਚੂੜੀਆਂ ਵੀ ਰੱਖੀ ਬੈਠੀ ਆ।
ਤੇ ਹੋਰ, ਮੈਂ ਤਾਂ ਆਪਦਾ ਸਾਰਾ ਸਮਾਨ ਸਾਂਭੀ ਬੈਠੀ ਆ। ਆਹ ਦੇਖ, ਆਹ ਮੇਰੀਆਂ ਚੂੜੀਆਂ, ਉਦੋਂ ਤਾਂ ਬਾਹਲਾ ਰਿਵਾਜ ਸੀ ਚੂੜੀਆਂ ਦਾ। ਤੇ ਆਹ ਦੇਖ, ਆਹ ਜਾ ਦੇਖ, ਇਹੋ ਜਿਹੀਆਂ ਵੀ ਸੀਗੀਆਂ ਉਦੋਂ। ਆਹ ਵੇਖ, ਵਿੱਚ ਹੀ ਮੇਰੇ ਤਾਂ ਕਾਂਟੇ ਕੂੰਟੇ ਜੇ ਵਿੱਚ ਹੀ ਸਾਰਾ ਕੁਛ ਰੁਲਿਆ ਪਿਆ। ਫੜ ਦੇਖ।
ਕਿੰਨੀਆਂ ਸੋਹਣੀਆਂ ਬੇਬੇ ਤਾਂ।
ਆਹ ਵੇਖ, ਆਹ ਇੱਕ ਹੋਰ ਇਹਦੇ ਨਾਲ ਦੀ ਲੈ। ਤੇ ਆਹ ਵੇਖ ਕਾਂਟੇ।
ਬੇਬੇ, ਮੈਂ ਪਾ ਕੇ ਦੇਖ ਲਾਂ?
ਆਹ ਵੇਖ ਕਲਿੱਪ, ਕਲਿੱਪ ਸੂਈ ਕਹਿੰਦੇ ਆ ਇਹਨੂੰ।
ਅੱਛਾ।
ਹਾਂ, ਇਹ ਕਲਿੱਪ ਸੂਈ ਹੈ। ਇੱਕ ਹੁੰਦੇ ਸੀ ਸੱਗੀ ਫੁੱਲ, ਸਾਰਾ ਸਿਰ ਗੁੰਦ ਕੇ ਇੱਥੇ ਲਾਏ ਹੁੰਦੇ ਸੀ, ਇੱਥੇ ਵੱਡਾ, ਦੋ ਪਾਸਿਆਂ ਤੇ ਛੋਟੇ ਲਾਏ ਹੁੰਦੇ ਸੀ, ਤੇ ਵੱਡੇ ਵੱਡੇ ਪਰਾਂਦੇ ਪਾ ਕੇ ਰੱਖਦੀਆਂ ਸੀ।
ਹੁਣ ਤਾਂ ਬੇਬੇ ਕੋਈ ਲਾਉਂਦਾ ਨਹੀਂ।
ਹੁਣ ਰਿਵਾਜ ਹੈ ਨਹੀਂਗਾ। ਮੇਰੀ ਗੱਲ ਸੁਣ ਤੂੰ, ਕਲਿੱਪਾਂ ਦਾ ਤਾਂ ਹੈਗਾ ਰਿਵਾਜ, ਪਰ ਆ ਜਿਹੜੀਆਂ ਸੱਗੀ ਫੁੱਲ ਸੀ ਤੇ ਇਹਨਾਂ ਦਾ ਰਿਵਾਜ ਹੈ ਨਹੀਂ।
ਹੂੰ। ਹਾਂ
ਇਹ ਬਣਾ ਬਣੂ ਕੇ ਆਪਾਂ ਕੋਈ ਹੋਰ ਚੀਜ਼ ਬਣਾ ਲਈ ਹੁਣ, ਹਨਾ? ਵੀ ਐਂ ਉਹ ਜਦੋਂ ਰਿਵਾਜ ਲੰਘ ਜਾਂਦਾ ਫਿਰ ਉਹ ਚੀਜ਼ ਪਾਈ ਨਹੀਂ ਜਾਂਦੀ। ਨਾਲੇ ਹੁਣ ਕਿੱਥੇ ਬੁੜੀਆਂ ਲਾਉਂਦੀਆਂ, ਹੁਣ ਸੋਡੇ ਵਰਗੀਆਂ ਪੜ੍ਹੀਆਂ ਲਿਖੀਆਂ ਤਾਂ ਉਹ ਹੀ ਨਹੀਂ ਲਾਉਂਦੀਆਂ। ਆਹ ਵੇਖ ਕਾਂਟੇ, ਆਹ ਆਹ ਬਟਨ ਹੈ ਨਾ ਜਿਹੜੇ, ਇਹ ਇੱਥੇ ਜੰਜੀਰੀ ਲੱਗੀ ਹੁੰਦੀ ਸੀ, ਫੱਟੀ ਵਾਲੇ ਗਲਮੇ ਹੁੰਦੇ ਸੀ ਅੱਗੇ ਬੁੜੀਆਂ ਦੇ, ਤੇ ਉੱਤੇ ਬਟਨ ਲੱਗੇ ਹੁੰਦੇ ਸੀ ਚਾਂਦੀ ਦੇ, ਤੇ ਚਾਂਦੀ ਦੀ ਜੰਜੀਰੀ ਹੁੰਦੀ ਸੀ ਤੇ ਬਾਹਲੀ ਸੋਹਣੀ ਲੱਗਦੀ ਸੀ।
ਹਾਂਜੀ। ਬੇਬੇ, ਵਧੀਆ ਸੀ ਨਾ ਪਹਿਲਾਂ ਦਾ ਜ਼ਮਾਨਾ ਤਾਂ। ਤੂੰ ਤਾਂ ਸਾਰੀਆਂ ਚੀਜ਼ਾਂ ਰੱਖੀ ਬੈਠੀ ਆ।
ਹਾਂ ਪੁੱਤ, ਕੱਲੀ ਸੱਗੀ ਫੁੱਲ ਹੀ ਬਣਾਏ ਆ ਮੈਂ, ਹੋਰ ਮੇਰੀਆਂ ਸਾਰੀਆਂ ਟੂਮਾਂ ਤੇ।
ਬੇਬੇ, ਆ ਕੀ ਹੈਗਾ?
ਲੈ ਤੂੰ ਵੀ ਦੇਖ ਲੈ।
ਦੇਖ ਲੈ
ਕੀ ਆ ਇਹ?
ਬੇਬੇ ਦਾ ਸੰਧਾਰਾ, ਹੋਰ ਕੀ ਹੈਗਾ?
ਭਾਬੀ।
ਬੇਬੇ ਦੀ ਸਾਗ ਪਟਿਆਰੀ ਆ ਇਹ।
ਸੰਧਾਰਾ?
ਆਹ ਦੇਖ ਸਾਗ ਪਟਿਆਰੀ ਇੱਕ, ਇਹ ਆਹ ਦੇਖ।
ਸਾਗ ਪਟਾਰੀ ਮਤਲਬ? ਅੱਛਾ ਬੇਬੇ, ਆਹ ਤੇਰੀਆਂ ਚੂੜੀਆਂ ਨੇ?
ਇਹ ਮੇਰੀਆਂ ਚੂੜੀਆਂ ਨੇ। ਆਹ ਤਾਂ ਮੇਰੇ ਸਗਣ ਸੁਗਣ ਵਾਲੀਆਂ ਪਈਆਂ, ਉਦੋਂ ਦੀ ਸਾਂਭੀ ਬੈਠੀ ਆ।
ਹਾਂ, ਮੈਂ ਪਾ ਕੇ ਦੇਖ ਲਾਂ?
ਪਾ ਲਾ।
ਦੇਖ ਲੈ ਭਾਬੀ, ਬੇਬੇ ਸਾਰਾ ਕੁਝ ਸਾਂਭੀ ਬੈਠੀ ਆ ਆਪਦਾ।
ਨਾ ਬੇਬੇ, ਆਉਂਦੀਆਂ ਨਹੀਂ ਮੇਰੇ ਤਾਂ। ਆਹ ਕਿੰਨੀ ਸੋਹਣੀਆਂ ਚੂੜੀਆਂ ਨੇ ਹਨਾ?
ਹਾਂ।
ਹੁਣ ਕੋਈ ਨਹੀਂ ਪਾਉਂਦਾ ਐਵੇਂ ਦੀਆਂ, ਪਹਿਲਾਂ ਪਾਉਂਦੇ ਸੀ।
ਮੈਨੂੰ ਤਾਂ ਬਾਹਲੀਆਂ ਸੋਹਣੀਆਂ ਲੱਗੀਆਂ ਭਾਬੀ।
ਪਾ ਲਾ ਨਾ। ਹਾਂ ਬੇਬੇ, ਆਹ ਤੇਰੇ ਨੇ।
ਮੇਰੇ ਤਾਂ ਵੱਡੀਆਂ ਨੇ।
ਤੇ ਹੋਰ ਆਹ ਹੈਗੇ ਆ ਆਪਣੇ ਕਲਿੱਪ।
ਆਹ ਦੇਖੋ ਕਲਿੱਪ।
ਅੱਗੇ ਮੈਂ ਇਹਨੂੰ ਦੱਸ ਕੇ ਹਟੀ ਆਂ ਵੀ ਸੱਗੀ ਫੁੱਲ ਹੁੰਦੇ ਸੀ ਐਡੇ ਐਡੇ, ਇੰਨਾ ਸਿਆਉਣਾ ਹੁੰਦਾ ਸੀ ਉਹਨਾਂ ਦਾ ਤਾਂ ਅੱਧਾ ਕਿਲੋ ਪੱਕੇ ਦਾ।
ਇਹ ਬੇਬੇ ਸੋਨੇ ਦੀ ਆ।
ਹਾਂ, ਇਹਨਾਂ ਨੂੰ ਕਲਿੱਪ ਕਹਿੰਦੇ ਆ ਪੁੱਤ। ਕਲਿੱਪਾਂ ਦਾ ਤਾਂ ਹੁਣ ਵੀ ਰਿਵਾਜ ਹੈ, ਹੁਣ ਵੀ ਬਣਾਉਂਦੀਆਂ ਹੈ।
ਉਹ ਲੱਗ ਹੱਥ।
ਦੇਖ ਕਿੱਡਾ ਸੋਹਣਾ ਲੱਗਦਾ, ਐਂ ਲਾਉਂਦੀਆਂ ਹੁੰਦੀਆਂ ਸੀ।
ਹਾਂ ਭਾਬੀ, ਬਾਲੇ ਸੋਹਣਾ ਲੱਗਦਾ।
ਅਸੀਂ ਥੋੜਾ ਜਿਹਾ ਪਿੱਛੇ ਕਰਕੇ ਮੂਹਰੇ ਸੱਗੀ ਫੁੱਲ ਹੁੰਦਾ ਸੀਗਾ।
ਬੇਬੇ ਹੱਥ। ਬੇਬੇ ਆ ਮੈਨੂੰ ਦੇ ਦੇ।
ਕੋਈ ਨਹੀਂ ਪੁੱਤ, ਹੈ ਤਾਂ ਤੁਹਾਡਾ ਹੀ, ਪਰ ਕੋਈ ਨਹੀਂ, ਟਾਈਮ ਆਉਣ ਤੇ ਦੋਨਾਂ ਨੂੰ ਇੱਕੋ ਜਿਹੇ ਕਰਕੇ ਦੇ ਦੂੰਗੀ ਮੈਂ। ਨੰਦ ਭਰਜਾਈ।
ਬੇਬੇ ਇਹ ਆਈ ਰੱਖਣੇ ਆ।
ਚੱਲ ਤੂੰ ਕੋਈ ਨਹੀਂ, ਐਂ ਲਾ ਲਿਆ ਕਰੀ, ਇਹਦੇ ਵਿਆਹ ਵੇਲੇ ਦੇਊਂ ਤੈਨੂੰ।
ਨਹੀਂ ਭਾਬੀ, ਮੈਂ ਲੈ ਜੂ ਮੇਰੇ ਵਿਆਹ ਵਾਲੇ।
ਲੈ ਮੈਂ ਨਹੀਂ ਬਈ, ਇਹ ਤਾਂ ਮੇਰਾ।
ਚੱਲ ਇੱਥੋਂ ਤੂੰ ਕੋਈ ਹੋਰ ਚੀਜ਼ ਲੈ ਲੈ, ਕਾਂਟੇ ਕੂੰਟੇ ਵੇਖ ਲੈ।
ਦੇਖ ਲੈ ਬੇਬੇ।
ਅੱਜ ਇੱਕ ਹੋਰ ਹੈਗਾ।
ਇੱਕ ਇੱਕ ਲੈ ਲਓ, ਇੱਕ ਇੱਕ, ਪਰ ਤੁਹਾਡੇ ਸੋਹਣਾ ਨਹੀਂ ਲੱਗਣਾ ਪੁੱਤ, ਇਹ ਦੋ ਹੀ ਲੱਗਦੇ ਹੁੰਦੇ ਆ।
ਹਾਂ ਬੇਬੇ, ਭਾਬੀ ਤੂੰ ਐਂ ਕਰ, ਮੈਨੂੰ ਦੇ ਦੇ ਦੋਨੇ।
ਤੂੰ ਐ ਕਰ, ਤੂੰ ਆ ਲੈ ਲੈ।
ਹਾਂ
ਮੈਂ ਬੇਬੇ ਆ ਰੱਖ ਲੈਣੀ ਆਹ ਚੈਨੀ, ਆਪਾਂ ਇਹਦੇ ਵਿੱਚ ਹੀ ਰੱਖ ਦੇ, ਤੇਰੇ ਵਿਆਹ ਨੂੰ ਕੰਮ।
ਚੈਨੀ ਰੱਖ ਲੈ। ਐਂ ਤਾਂ ਇਹਦੇ ਵਿੱਚ ਟਿੱਕਾ ਵੀ ਹੈਗਾ ਹੈ। ਨਹੀਂ, ਐਂ ਤਾਂ ਟਿੱਕਾ ਵੀ ਹੈਗਾ ਇਹਦੇ ਵਿੱਚ, ਆਹ ਦੇਖ, ਆਹ ਦੇਖ, ਆਹ ਹਾਂ, ਆਹ ਆਹ ਕਾਂਟੇ ਆ ਵੇਖ, ਤੇ ਆਹ ਟਿੱਕਾ ਆਹ ਦੇਖ,
ਹਾਏ ਬੇਬੇ, ਤੂੰ ਟਿੱਕਾ ਵੀ ਲਾਉਂਦੀ ਸੀ? ਲੈ
ਬੇਬੇ, ਤੇਰੇ ਕੋਲ ਤਾਂ ਸਾਰਾ ਕੁਝ ਹੈ।
ਬੇਬੇ ਐ ਕਰ ਲੈ, ਇਹਦੇ ਵਿੱਚ ਰੱਖ ਦੇ।
ਆਹ ਬਟਨ ਜੰਜੀਰੀ ਦੇ ਲਾਉਣ ਵਾਲੇ ਇੱਥੇ ਗਲੇ ਤੇ। ਇੱਕੋ ਹੀ ਰਹਿ ਗਿਆ ਪਰ ਇਹ ਨਾ ਦੋ ਆ, ਦੋ ਆ ਦੇਖ।
ਜੰਜੀਰੀ ਮਤਲਬ ਚੈਨੀ? ਚੈਨੀ ਬੇਬੇ,
ਹਾਂ, ਦੋ ਦੇ ਵੀ ਤਿੰਨ ਪਏ ਨਾ, ਦੋ ਹੀ ਆ। ਇੱਕ ਇੱਕ ਦੇ ਦੂੰਗੀ ਤੁਹਾਨੂੰ ਦੋਨਾਂ ਨੂੰ, ਠੀਕ ਹੈ?
ਚੈਨੀ ਬਣਾ ਕੇ ਗਲ ਚ ਪਾਉਣ ਵਾਲਾ।
ਨਹੀਂ ਪੁੱਤ, ਇੱਥੇ ਲੋਹੇ ਦੀ, ਇਹਦੀ ਚਾਂਦੀ ਦੀ ਜੰਜੀਰੀ ਹੁੰਦੀ ਸੀ, ਉਹਦੇ ਵਿੱਚ ਐਂ ਕਰਕੇ ਫੱਟੀ ਤੇ ਐਂ ਲੱਗੇ ਹੁੰਦੇ ਸੀ, ਇਹ ਐਂ ਫੱਟੀ ਵਾਲੇ ਗਲੇ ਪਾਉਂਦੀਆਂ ਸੀ ਬੁੜੀਆਂ ਅੱਗੇ।
ਹਾਂ। ਅੱਛਾ, ਕਮੀਜ਼ ਦੇ।
ਇੱਕ ਪਾਸੇ ਲਾ ਹੁੰਦੇ ਬਟਨ ਲਾ ਕੇ ਤੇ ਇੱਕ ਪਾਸੇ ਜੰਜੀਰੀ ਲੌਂਕਦੀ, ਜਿਵੇਂ ਤੁਹਾਡੀਆਂ ਪੰਜੇਬਾਂ ਨਹੀਂ ਗੀਆਂ, ਐਸ ਲੋਟ ਦੀ ਜੰਜੀਰੀ ਹੁੰਦੀ ਸੀ।
ਅੱਛਾ। ਹਾਂ। ਹਾਂ। ਅੱਛਾ, ਇਹ ਚ ਕੀ ਹੈ ਬੇਬੇ?
ਹਾਂ, ਇਹ ਸਾਗ ਪਟਿਆਰੀ ਹੈ। ਜਦੋਂ ਵਿਆਹ ਵੇਲੇ ਸੁਰਖੀ ਪਾਊਡਰ ਦਾ ਸਮਾਨ ਇਹਦੇ 'ਚ ਜਾਂਦਾ ਹੁੰਦਾ ਸੀ।
ਲੈ ਆ ਹੁਣ ਤਾਂ ਆਪਣੇ ਮੇਕਅਪ ਕਿੱਟ ਆਉਂਦੀ ਆ।
ਹੂੰ
ਹਾਂ,
ਅੱਗੇ ਅੱਗੇ ਕਿੰਨੀਆਂ ਸੋਹਣੀਆਂ ਚੀਜ਼ਾਂ ਸੀ ਹਨਾ।
ਆਹ ਦੇਖ ਭਾਬੀ, ਕਿੰਨਾ ਸੋਹਣਾ ਬਣਿਆ।
ਬੇਬੇ ਆ ਮੈਨੂੰ ਪਹਿਲਾਂ ਤਾਂ ਕਦੇ ਵਿਖਾਇਆ ਨਹੀਂ ਹੈਗਾ ਤੂੰ।
ਨਹੀਂ ਇਹ ਤਾਂ ਇਹੀ ਚੱਕ ਲਈ ਉੱਥੋਂ, ਮੈਂ ਤਾਂ ਪੇਟੀ 'ਚ ਰੱਖੀ ਆਂਦੀ ਸੀ ਸਮਾਨ।
ਬੇਬੇ ਇਹ ਕਿਹਨੇ ਬਣਾਇਆ ਸੀ?
ਇਹ ਅਸੀਂ ਬਣਾਇਆ ਸੀ ਪੁੱਤ।
ਬੇਬੇ ਮੈਨੂੰ ਵੀ ਇੱਕ ਹੋਰ ਬਣਾ ਕੇ ਦੇ ਦੇ, ਐਵੇਂ ਦੇ ਸੂਟਾਂ ਨਾਲ ਦੇ ਬਣਵਾਈਏ।
ਨਹੀਂ, ਤੂੰ ਆਹੀ ਲੈ ਲੈ, ਹੁਣ ਮੇਰੀ ਨਿਗਾਹ ਨਹੀਂ ਕੰਮ ਕਰਦੀ, ਨਾਲੇ ਹੁਣ ਮੈਂ ਭੁੱਲ ਭੱਲ ਗਈ ਪੁੱਤ, ਬਥੇਰਾ ਚਿਰ ਹੋ ਗਿਆ ਹੁਣ।
ਬੇਬੇ ਇਹ ਤਾਂ ਫਿਰ ਮੇਰੇ ਨਵੇਂ ਸੂਟ ਨਾਲ ਮਿਲਦਾ ਨਹੀਂ ਹੈਗਾ, ਤੂੰ ਮੈਨੂੰ ਮੇਰੇ ਸੂਟ ਨਾਲ ਦਾ ਬਣਾ ਕੇ ਦੇ।
ਬੇਬੇ ਤਾਂ ਮੈਨੂੰ ਦਿੰਦੀ ਨਹੀਂ ਸੀ, ਮੈਂ ਧੱਕੇ ਨਾਲ ਚੱਕ ਕੇ ਲਈ ਆ ਬਾਹਰ।
ਤੂੰ ਤਾਂ ਨੀਤ ਹੀ ਪਾਈ ਰੱਖਿਆ ਕਰ ਹਰ ਇੱਕ ਚੀਜ਼ ਤੇ, ਇਹ ਤਾਂ ਮੈਂ ਰੱਖੂ।
ਓਹੋ ਭਾਬੀ, ਤੂੰ ਹੀ ਲੈ ਲਈ, ਮੈਂ ਕਿਹੜਾ ਲੈ ਕੇ ਜਾਨੀ ਆ।
ਐਂ ਕਰੂੰ ਮੈਂ, ਆਪਣੇ ਮਿਸਤਰੀਆਂ ਦੀਆਂ ਕੁੜੀਆਂ ਨੇ ਤੇ ਉਹ ਜਾਣਦੀਆਂ ਇਹੋ ਜਿਹਾ ਬਾਹਲਾ ਕੁਛ, ਉਹਨਾਂ ਤੋਂ ਬਣਵਾ ਦੂੰ ਤੁਹਾਨੂੰ ਜਿਹੇ ਜਿਹੀਆਂ ਕਹੋਗੀਆਂ।
ਹਾਂ। ਹਾਂ ਬੇਬੇ, ਹੋਰ ਵੀ ਕੁਛ ਆ ਤੇਰੇ ਕੋਲੇ ਪੁਰਾਣਾ?
ਨਾ ਹੋਰ ਤਾਂ ਬਸ ਕੁਛ ਨਹੀਂ, ਲੈ ਆਹੀ ਸਮਾਨ ਹੈ ਹੁਣ, ਇੰਨਾ ਸਾਂਭੀ ਬੈਠੀ ਆ ਥੋੜਾ, ਜੁਗੜੇ ਹੋ ਗਏ ਇਹ ਗੱਲਾਂ ਨੂੰ ਹੁਣ।
ਅੱਛਾ ਲੈ
ਹੁਣ ਤਾਂ ਸੁੱਖ ਨਾਲ ਮੇਰੀਆਂ, ਮੇਰੀ ਨੂੰਹ, ਮੇਰੀ ਧੀ, ਇਹਨਾਂ ਦਾ ਟਾਈਮ ਹੈ। ਠੀਕ ਹੈ ਨਾ?
ਚੱਲ ਕੋਈ ਨਾ ਬੇਬੇ, ਫਿਰ ਆ ਮੈਨੂੰ ਵੀ ਹਰਪ੍ਰੀਤ
ਆ ਰੱਖਿਆ ਪੁੱਤ।
ਲੈ ਬੇਬੇ।
ਦੇ ਵਿਆਹ ਨੂੰ ਬਣਾ ਕੇ ਦੇਈ ਆਹ ਚੰਗਾ ਕਲਿੱਪ ਜੇ।
ਕੋਈ ਨਹੀਂ, ਕੋਈ ਨਹੀਂ, ਸੋਨੂੰ ਸਿਆਉਣਾ ਇੱਕੋ ਜਿਹਾ ਕਰਕੇ ਦੇਊਂਗੀ ਦੋਨਾਂ ਜਣੀਆਂ ਨੂੰ।
ਹਾਂ ਠੀਕ ਆ, ਚੰਗਾ ਬੇਬੇ ਤੂੰ ਬਹਿ ਜਾ ਉਰੇ, ਮੈਂ ਚਾਹ ਪਾਣੀ ਦਾ ਕਰ ਲਾਂ।
ਹਾਂ ਠੀਕ ਆ।
ਇੱਕ ਤਾਂ ਗਰਮੀ ਬਾਹਲੀ ਹੈ, ਲਾਈਟ ਵੀ ਨਹੀਂ ਹੈਗੀ।
ਹੋਰ ਮੈਂ ਅੰਦਰ ਧਰਦੀ ਸੀ ਪੇਟੀ 'ਚ ਸਮਾਨ ਤੇ ਚੱਕ ਕੇ ਉਰੇ ਭੱਜ ਆਈ, ਹਜੇ ਮੇਰੇ ਬੈਗ ਬੂਗ ਜੇ ਤੇ ਉਹ ਉੱਥੇ ਹੀ ਰਹਿ ਗਿਆ ਸਾਰਾ ਸਮਾਨ।
ਸੁਣਦੇ ਨਹੀਂ ਜੀ? ਬੋਲਦੇ ਹੋ?
ਹਾਂ।
ਕੀ ਹੋ ਗਿਆ, ਇੰਜ ਪੈ ਗਏ?
ਕੁਝ ਨਹੀਂ ਹੋਈ, ਬਸ ਖੇਤੋਂ ਆਇਆ ਸੀ, ਥੱਕਿਆ ਪੈ ਗਿਆ।
ਮੇਰੀ ਗੱਲ ਸੁਣ ਇੱਕ।
ਹਾਂ।
ਆਪਾਂ ਤਾਂ ਨਾ ਉਹ ਹਨੇਰੇ ਚ ਤੁਰੇ ਫਿਰਦੇ ਸੀ।
ਕਿਉਂ, ਹਨੇਰੇ ਵਾਲੇ ਕੀ ਗੱਲ ਹੋ ਗਈ?
ਮੈਨੂੰ ਨਾ ਅੱਜ ਇੱਕ ਗੱਲ ਪਤਾ ਲੱਗੀ ਆ ਰਾਜ ਵਾਲੀ।
ਓਏ ਇਹੋ ਜਿਹਾ ਕੀ ਪਤਾ ਲੱਗ ਗਿਆ ਤੈਨੂੰ? ਕੀ ਰਾਜ ਆ ਆਪਣੇ ਘਰੇ? ਮੈਨੂੰ ਤਾਂ ਲੱਗਦਾ ਨਹੀਂ ਕੋਈ ਰਾਜ ਹੋਊਗਾ।
ਅੱਜ ਨਾ ਜਦੋਂ ਤੁਸੀਂ ਖੇਤ ਗਏ ਹੋਏ ਸੀ, ਹਰਪ੍ਰੀਤ ਤੇ ਮੰਮੀ ਦੋਨੋਂ ਗੱਲਾਂ ਕਰ ਰਹੀਆਂ ਸੀ। ਹਰਪ੍ਰੀਤ ਅੰਦਰੋਂ ਨਾ ਮੰਮੀ ਵਾਲੇ ਕਮਰੇ ਚੋਂ ਮੰਮੀ ਦੀ ਸਾਗ ਪਟਾਰੀ ਚੱਕ ਲਈ।
ਸੁਹਾਗ ਪਟਾਰੀ?
ਮਤਲਬ ਕਿ ਜਿਹੜੇ ਮੰਮੀ ਪਹਿਲਾਂ ਜਿਹ 'ਚ ਸੁਰਖੀਆਂ ਬਿੰਦੀਆਂ ਹੁੰਦੀਆਂ ਸੀ ਮੰਮੀ ਦੀਆਂ, ਉਹ ਵਾਲੀ।
ਹਾਂ ਹਾਂ ਹਾਂ, ਉਹ ਝੋਲਾ ਜਾ।
ਤੇ ਹਾਂ, ਜਿਹੜਾ ਉਹ ਹੱਥੀਂ ਬੁਣਿਆ ਹੋਇਆ ਮੰਮੀ ਦੇ, ਤੇ ਨਾ ਉਹ ਪੇਟੀ ਚੋਂ ਕੱਢ ਲਈ ਤੇ ਉਹਦੇ ਵਿੱਚ ਇੰਨਾ ਸੋਨਾ।
ਹੂੰ। ਤੇ ਫਿਰ ਕਿੱਡੀ ਗੱਲ ਆ, ਸਿਉਣਾ ਤਾਂ ਹੁਣ ਪੁਰਾਣੀਆਂ ਬੁੜੀਆਂ ਕੋਲੇ ਹੁੰਦਾ ਹੀ ਆ, ਸਾਂਭਿਆ ਹੁੰਦਾ ਸਾਰਾ, ਵਧੀਆ ਗੱਲ ਆ।
ਮੈਂ ਤਾਂ ਐਂ ਕਹਿੰਦੀ ਆ ਵੀ ਵਧੀਆ ਗੱਲ ਆ, ਤੁਹਾਨੂੰ ਐਂ ਕਹਿ ਰਹੀ ਆ ਵੀ ਹਰਪ੍ਰੀਤ ਦੇ ਵਿਆਹ ਤੋਂ ਪਹਿਲਾਂ ਪਹਿਲਾਂ ਉਹ ਸੋਨਾ ਆਪਣੇ ਬਣੀ ਕਰ ਲਓ, ਇਹ ਨਾ ਹੋਵੇ ਵੀ ਸਾਰਾ ਸੋਨਾ ਮੰਮੀ ਹਰਪ੍ਰੀਤ ਨੂੰ ਪਾ ਦੇ।
ਉਹ ਯਾਰ ਤੇਰੇ ਦਿਮਾਗ ਨੂੰ ਹੋਇਆ ਕੀ ਹੈ? ਤੂੰ ਮੈਨੂੰ ਐਂ ਦੱਸ, ਠੀਕ ਹੈ? ਹਰਪ੍ਰੀਤ ਕਿਹਦੀ ਭੈਣ ਹੈ? ਮੇਰੀ ਭੈਣ ਹੈ, ਠੀਕ ਹੈ? ਤੇ ਮੈਂ ਉਹਦਾ ਭਾਈ ਹੈ। ਸਿਉਣਾ ਸਾਨੂੰ ਬਰਾਬਰ ਹੀ ਆਊਗਾ, ਅੱਧਾ ਅੱਧਾ ਆਊਗਾ, ਤੇ ਉਹ 'ਚ ਜਾਣ ਦੇ ਆਪਾਂ ਨੂੰ ਕੀ ਚੱਕਰ ਹੈ?
ਨਾ ਮੈਨੂੰ ਐਂ ਦੱਸੋ, ਉਹ ਤਾਂ ਬਗਾਨਿਆਂ ਕੋਲੇ ਲੈ ਕੇ ਜਾਊਗੀ, ਜਿਹੜਾ ਸਾਰਾ ਸੋਨਾ ਰਹੂ ਉਹ ਤਾਂ ਆਪਣੇ ਕੋਲੇ ਰਹਿ ਜਾਊ, ਆਪਣੇ ਜਵਾਕਾਂ ਦੀ ਜੂਨ ਸੁਧਰ ਜਾਊ। ਤੂੰ ਆਪਦੇ ਦਿਮਾਗ ਨਾਲ ਕੰਮ ਲੈ, ਸੋਨੇ ਦਾ ਰੇਟ ਪਤਾ ਕਿੰਨਾ? ਸੱਠ ਹਜ਼ਾਰ ਨੂੰ ਹੋਇਆ ਪਿਆ।
ਜੇ ਸੱਠ ਹਜ਼ਾਰ ਨੂੰ ਤਾਂ ਹੋਇਆ ਪਿਆ, ਤੂੰ ਐਂ ਮੰਨ, ਜੇ ਮੇਰਾ ਭਰਾ ਹੁੰਦਾ ਉਹ ਵੀ ਤਾਂ ਅੱਧ ਬਣਾਉਂਦਾ ਜੀ ਉਸ ਚੀਜ਼ 'ਚੋਂ, ਕਿ ਨਹੀਂ ਬਣਾਉਂਦਾ? ਤੇ ਉਹੀ ਮੈਂ ਆਪਦੀ ਭੈਣ ਨੂੰ ਦੇ ਦੂੰਗਾ ਖੁਸ਼ੀ ਖੁਸ਼ੀ।
ਯਾਰ ਉਹ ਤਾਂ ਨਾ ਮੇਰੀ ਗੱਲ ਸੁਣ, ਉਹਨੂੰ ਤਾਂ ਹੁਣ ਆਪਾਂ ਨੇ ਦੇਣਾ ਹੀ ਦੇਣਾਗਾ, ਉਹਨੂੰ ਘੱਟ ਦੇ ਦਾਂਗੇ ਅੱਧਾ, ਉਹਦੇ ਵਿੱਚੋਂ ਆਪਾਂ ਪਹਿਲੀ ਕੱਢ ਲੈਣੇ ਆ, ਮੰਮੀ ਨੂੰ ਕਿਹੜਾ ਪਤਾ ਲੱਗੂ।
ਉਹ ਯਾਰ ਐਵੇਂ ਨਾ ਮਾਰੀ ਜਾ ਭਕਾਈ ਜੀ, ਠੀਕ ਹੈ? ਮੇਰੀ ਗੱਲ ਸੁਣ ਲੈ, ਜਿਵੇਂ ਬੇਬੇ ਨੇ ਕਰਨਾ ਨਾ, ਉਹਨੇ ਆਪਦੇ ਹਿਸਾਬ ਨਾਲ ਕਰ ਦੇਣਾ। ਜੇ ਉਹਨੇ ਅੱਜ ਤੱਕ ਸੋਨਾ ਸਾਂਭ ਕੇ ਰੱਖਿਆ ਨਾ, ਤਾਂ ਇਹ ਤੋਂ ਬਾਅਦ ਵਿੱਚ ਵੀ ਉਹਨੂੰ ਸਾਂਭਣਾ ਆਉਂਦਾ ਵੀ ਕੀ ਕਰਨਾ ਕੀ ਨਹੀਂ ਕਰਨਾ। ਜਿੰਨਾ ਤੇਰਾ ਹੱਕ ਬਣਦਾ ਆ ਤੈਨੂੰ ਦੇ ਦੂਗੀ, ਜਿੰਨਾ ਉਹਦਾ ਬਣਦਾ ਆ ਉਹਨੂੰ ਦੇ ਦੂਗੀ। ਬਸ ਲੋੜ ਹੀ ਨਹੀਂ, ਕੀ ਗੱਲ ਆ ਆਪਾਂ ਨੂੰ ਕਰਨ ਦੀ?
ਵੇ ਮੋਟੇ ਦਿਮਾਗ ਦਿਆ, ਕਦੇ ਤਾਂ ਮੇਰੀ ਗੱਲ ਮੰਨ ਲਿਆ ਕਰ, ਕਦੇ ਤਾਂ ਮੇਰੀ ਗੱਲ ਚ ਹੰਗਾਰਾ ਭਰ ਦਿਆ ਕਰ, ਆਪ ਹਮਾਰਾ ਨਾ ਚੱਲਿਆ ਕਰ ਤੂੰ।
ਉਹ ਯਾਰ ਚਾਹੁੰਦੀ ਕੀ ਆ, ਸਾਡੇ ਦੋਵੇਂ ਭੈਣ ਭਰਾਵਾਂ ਦੇ ਵਿੱਚ ਕਲੇਸ਼ ਪੈ ਜੇ? ਮੇਰੀ ਗੱਲ ਸੁਣ ਲੈ, ਠੀਕ ਹੈ? ਜਿਵੇਂ ਚੱਲਦਾ ਨਾ ਚੱਲੀ ਜਾਣ ਦੇ। ਬੇਬੇ ਨੇ ਘਰ ਬੰਨ ਕੇ ਰੱਖਿਆ ਹੋਇਆ ਨਾ, ਤਾਂ ਬੰਨਿਆ ਰਹਿਣ ਦੇ, ਠੀਕ ਹੈ? ਆਹ ਵਿੱਚ ਆਹ ਗੱਲ ਜੀ ਕਰਕੇ ਨਾ ਘਰ ਨਾ ਪਟਾ ਦੀ ਸਾਡਾ।
ਮਰ ਪਰਾਂ ਕੁੱਤੇ ਦੀ ਮੌਤ, ਗੱਲ ਨਹੀਂ ਸੁਣਨੀ ਵਾਸਤਾ ਦੀ।
ਆਈ ਆ ਵੱਡੀ ਰਾਜ ਵਾਲੀ, ਮੈਂ ਕਿਹਾ ਪਤਾ ਨਹੀਂ ਕਿਹੜਾ ਰਾਜ ਆ। ਇਹ ਤਾਂ ਮੈਨੂੰ ਪਤਾ ਹੀ ਆ ਵੀ ਸਿਉਣਾ ਪਿਆ ਬੇਬੇ ਕੋਲੇ, ਹੁਣ ਤੈਨੂੰ ਥੋੜੀ ਦੇ ਦਈਏ ਅਸੀਂ।
ਇਹ ਮੋਟੇ ਦਿਮਾਗ ਦਾ ਨਾ ਕਦੇ ਨਹੀਂ ਮੇਰੀ ਗੱਲ ਚ ਹੁੰਗਾਰਾ ਭਰਦਾ, ਕਦੇ ਨਹੀਂ ਮੇਰਾ ਸਾਥ ਦਿੰਦਾ। ਘੱਟੋ ਘੱਟ ਬਾਰਾਂ ਤੇਰਾਂ ਲੱਖ ਦਾ ਸੋਨਾ ਜੇ ਕਿਤੇ ਕੁੜੀ ਨੂੰ ਪਾਤਾ ਨਾ ਅੱਧਾ, ਅੱਧੇ ਪੈਸੇ ਉਹਦੇ ਕੋਲੇ ਜਾਣਗੇ। ਹੁਣ ਤੱਕ ਤਾਂ ਮੇਰੀ ਸੱਸ ਨੇ ਸੰਭਾਲ ਕੇ ਰੱਖਿਆ ਤੇ ਹੁਣ ਵੀ ਮੇਰਾ ਹੀ ਹੋਊਗਾ ਉਹ। ਜੇ ਇਹਨੂੰ ਪਾਤਾ ਨਾ ਕੁੜੀ ਜੀ ਨੂੰ ਤਾਂ ਬਗਾਨੇ ਘਰ ਵਾਲੇ ਲੈ ਜਾਣਗੇ, ਸਾਡੇ ਹੱਥ ਤਾਂ ਕੁਝ ਵੀ ਨਹੀਂ ਆਉਣਾ। ਤੇ ਮੈਂ ਵੀ ਆਪਦੇ ਜਵਾਕਾਂ ਬਾਰੇ ਕੁਝ ਸੋਚਣਾ, ਜੇ ਇਹ ਕਿਤੇ ਮੇਰੀ ਹਾਂ 'ਚ ਹਾਂ ਮਿਲਾ ਦੇ ਨਾ, ਸਾਰਾ ਸੋਨਾ ਲੁਕੋ ਲਾਂ ਮੈਂ, ਪਰ ਇਹ ਤਾਂ ਗੱਲ ਹੀ ਨਹੀਂ ਮੰਨਦਾ। ਹੁਣ ਤਾਂ ਮੈਨੂੰ ਹੀ ਕੁਝ ਕਰਨਾ ਪਊਗਾ।
ਲੈ, ਚੈਨ ਤਾਂ ਮੇਰੀ ਬਣ ਗਈ, ਟਾਪਸ ਵੀ ਕੱਢ ਲਾਂ। ਨਹੀਂ ਨਹੀਂ, ਪਤਾ ਲੱਗ ਜੂ, ਆਹੀ ਕੱਲੀ ਬਥੇਰੀ ਆ। ਹੂੰ, ਮੈਂ ਵੀ ਦੇਖਦੀ ਆ ਆਪਦੀ ਧੀ ਨੂੰ ਕਿਵੇਂ ਪਾਉਂਦੀ ਆ ਸਾਰੀਆਂ ਚੈਨਾਂ। ਬਾਹਲੀ ਸਿਆਣੀ। ਨਾ, ਇਹ ਤਾਂ ਮੇਰੀ ਧੀ ਵਾਸਤੇ ਨੇਗੀਆਂ, ਅੱਧੀਆਂ ਤੁਹਾਨੂੰ ਦੇ ਦੂੰ, ਅੱਧੀਆਂ ਉੱਧੀਆਂ ਨਹੀਂ, ਮੇਰੀਆਂ ਤਾਂ ਸਾਰੀਆਂ ਹੀ ਨੇ। ਹੂੰ।
ਹਰਪ੍ਰੀਤ, ਪੇਟੀ ਚੋਂ ਨਾ ਲਵਪ੍ਰੀਤ ਨੂੰ ਨਾਲ ਲਾ ਕੇ ਬਿਸਤਰੇ ਬੁਸਤਰੇ ਕੱਢ ਕੇ ਤੁਸੀਂ ਗਿਣਤੀ ਕਰਕੇ ਰੱਖ ਲਓ।
ਹਾਂ ਮਾਂ।
ਹੈਂ, ਹੁਣ ਛੁੱਟੀ ਆਊਗਾ ਫੌਜੀ, ਤੇਰੀ ਮਾਸੀ ਦਾ ਉਹਦੇ ਫੋਨ ਆਇਆ ਸੀ ਤੇ ਐਂ ਕੀ ਪਤਾ ਅਗਲਾ ਦਸ ਦਿਨਾਂ ਦਾ ਵਿਆਹ ਕਹਿ ਦੇ, ਆਪਦੀ ਤਿਆਰੀ ਸਾਰੀ ਕਰਕੇ ਰੱਖ ਲਓ।
ਠੀਕ ਹੈ ਮਾਂ, ਮੈਂ ਭਾਬੀ ਨੂੰ ਕਹਿ ਦੂੰਗੀ।
ਹਾਂ ਆ ਹੁਣ ਤੁਸੀਂ, ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਕਈ ਦਿਨ ਹੋ ਗਏ ਮਾਸੀ ਦਾ ਫੋਨ ਆਇਆ ਸੀਗਾ, ਉਹ ਕਹਿੰਦੀ ਸੀ ਵੀ ਫੌਜੀ ਛੁੱਟੀ ਆਉਣ ਵਾਲਾ ਹੁਣ, ਤੇ ਵੀ ਤੁਸੀਂ ਆਪਦੀ ਤਿਆਰੀ ਵਿਆਰੀ ਰੱਖੋ, ਵੀ ਕੀ ਪਤਾ ਕਹਿ ਦੇ ਵੀ ਇਸੇ ਮਹੀਨੇ 'ਚ ਹੀ ਵਿਆਹ ਕਰਨਾ, ਫੇਰ ਆਪਣੇ ਕੋਲੇ ਕਿਹੜਾ ਟਾਈਮ ਬਚਿਆ।
ਕੀ ਕਹਿਣਾ ਭਾਬੀ ਨੂੰ? ਹਾਂ। ਅੱਛਾ।
ਉਹ ਮੈਂ ਇਹਨੂੰ ਕਹਿੰਦੀ ਆ, ਮੈਂ ਕਿਹਾ ਬਿਸਤਰੇ ਬੁਸਤਰੇ ਆਪਦੇ ਤਿਆਰ ਕਰਕੇ ਰੱਖ ਲਓ।
ਹਾਂ, ਫਿਰ ਉਹ ਤਾਂ ਤਿਆਰ ਕਰ ਲਓ।
ਤੇ ਉਹ ਜੈਲਾ ਮੈਨੂੰ ਆਏਂ ਆਦਾ ਸੀ ਤੇਰੀ ਮਾਸੀ ਦਾ ਮੁੰਡਾ ਵੀ ਸਾਡੇ ਘਰ ਕੰਨੀ ਭੇਜ ਦੀ ਲਾਡੀ ਨੂੰ, ਵੀ ਮੈਂ ਉੱਥੇ ਸੱਦ ਕੇ ਉਹਦੇ ਨਾਲ ਗੱਲ ਆਪਾਂ ਕਰ ਲਾਂਗੇ ਸਾਰੀ।
ਹਾਂ। ਹੂੰ। ਨਾ ਕੋਈ ਨਹੀਂ, ਉਹ ਤਾਂ ਮੈਂ ਜਾ ਆਉਂਗਾ। ਬਸ ਆ ਗਿਆ ਛੁੱਟੀ ਕਿ ਆਉਣਾ ਜੀ?
ਆਉਣਾ ਉਹਨੇ ਅੱਜ ਹੱਥ ਨੇ।
ਚੱਲ ਕੋਈ ਗੱਲ ਨਹੀਂ, ਫਿਰ ਹੋ ਜਾਂਦੇ ਹੱਥ ਨੂੰ ਮੈਂ ਜਾ ਆਉਂਗਾ। ਤੇ ਤੁਸੀਂ ਜਿਹੜਾ ਤੁਹਾਡਾ ਬਣਦਾ ਸਾਰਾ ਕੁਝ ਕਰ ਲਓ। ਮੈਨੂੰ ਪਤਾ ਹੀ ਉਹਨਾਂ ਨੇ ਕਾਹਲੀ ਕਰਨੀ, ਉਹਨਾਂ ਨੇ ਗੱਲਬਾਤ ਤਾਂ ਪਹਿਲਾਂ ਖੋਲਤੀ ਸੀ ਸਾਰੀ।
ਉਹ ਹੁਣ ਉਹ ਤਾਂ ਹੁਣ ਆਪਾਂ ਨੂੰ ਜਦੋਂ ਕਿਹਾ ਵਿਆ ਹੀ ਹੈ ਵੀ ਭਾਈ ਜਦੋਂ ਛੁੱਟੀ ਆਇਆ ਸੀ ਉਹਦੀ ਵਿਆਹ ਕਢਾ ਕੇ ਦੇਵਾਂਗੇ, ਆਪਦੇ ਬਿਸਤਰੇ ਬੁਸਤਰੇ ਕੱਢ ਦੇਣਗੇ, ਇੱਕ ਦਿਨ ਜਾ ਕੇ ਭਰਾ ਲਿਆਇਓ, ਠੀਕ ਹੈ।
ਹੂੰ। ਹਾਂ ਹਾਂ। ਬਸ ਠੀਕ ਹੈ।
ਬਾਕੀ ਜਿਹੜਾ ਕੋਈ ਆਪਾਂ ਸਮਾਨ ਤੁਰਤ ਲਿਆ ਕੇ ਬਸ ਪੇਟੀਆਂ 'ਚ ਪਾ ਲਾਂਗੇ, ਦੋ ਦਿਨਾਂ ਦਾ ਕੰਮ ਆ ਉਹ ਤਾਂ ਆਪਣਾ ਹੈ ਖਰੀਦਣਾ।
ਚੱਲ ਮੈਂ ਐਂ ਕਰਦਾ ਫਿਰ, ਹਰਪ੍ਰੀਤ ਅੰਦਰੋਂ ਮੇਰੇ ਕੱਪੜੇ ਕੱਢ ਕੇ ਲਿਆ, ਠੀਕ ਹੈ? ਤੇ ਨਹਾ ਕੇ ਫਿਰ ਮੈਂ ਜਾਵਾਂ, ਨਾਲੇ ਮੈਂ ਜੈਲੇ ਨਾਲ ਗੱਲ ਕਰ ਆਉਂਗਾ।
ਨਾ ਉਹਨੂੰ ਕੀ ਹੈ, ਤੂੰ ਇੱਥੇ ਤਾਂ ਜਾਣਾਗਾ, ਆ ਕੇ ਨਹਾਲੀ ਤੂੰ ਕੇਰਾਂ ਜਾਇਆ।
ਹੋਰ ਵੀਰੇ,
ਉਹ ਰਾਤ ਮੁੰਡਾ ਆ ਗਿਆ ਹੋਣਾ ਮੈਨੂੰ ਲੱਗਦਾ, ਉਹ ਇੱਕ ਦੋ ਦਿਨਾਂ ਦਾ ਹੀ ਕਹਿੰਦੀ ਸੀ ਤੇਰੀ ਮਾਸੀ, ਤੂੰ ਜਾ ਕੇ ਕੇਰਾਂ ਗੱਲ ਕਰਿਆ, ਫਿਰ ਮੈਨੂੰ ਆ ਕੇ ਵਾਰਸੁਰ ਦੇ ਦੀ ਕੋਈ।
ਚੱਲ ਕੋਈ ਗੱਲ ਨਹੀਂ, ਫਿਰ ਮੈਂ ਕਰਕੇ ਆਉਣਾ ਗੱਲ। ਬਸ ਹੁਣ ਤਾਂ ਮੈਂ ਤੁਹਾਨੂੰ ਫੋਨ ਤੇ ਦੱਸ ਦੂੰਗਾ, ਮੈਨੂੰ ਲੱਗਦਾ ਉਹਨਾਂ ਨੇ ਕਾਹਲੀ ਕਰਨੀ ਹੈ ਵਿਆਹ ਦੀ। ਚੰਗਾ, ਤੇ ਤੁਸੀਂ ਸਾਰੀ ਤਿਆਰੀ ਵਾਰੀ ਕਰ ਲਓ ਤੇ ਫਿਰ ਮੈਂ ਜਾ ਕੇ ਪਤਾ ਕਰਕੇ ਆਉਣਾ। ਚੰਗਾ।
ਉਹ ਤਾਂ ਮੈਂ ਤੇ ਭਾਬੀ ਕਰ ਲੈਣੇ ਹੌਲੀ ਹੌਲੀ।
ਆਹੋ, ਜੇ ਚੱਲ ਤੈਨੂੰ ਟਾਈਮ ਲੱਗਿਆ ਫਿਰ ਤੂੰ ਫੋਨ ਕਰਦੀ।
ਹਾਂ, ਚੱਲ ਕੋਈ ਨਹੀਂ।
ਆਹੋ, ਫਿਰ ਐਵੇਂ ਕਾਹਨੂੰ ਆਪਾਂ ਉਹ ਕਰਿਆਗਾ, ਆਪਦਾ ਤਿਆਰੀ ਕਰਕੇ ਰੱਖ ਲਾਂਗੇ ਕਿ ਨਹੀਂ। ਜਿਹੜਾ ਕੋਈ ਮੰਡੀ ਬਠਿੰਡੇ ਸਮਾਨ ਲਿਆਉਣ ਵਾਲਾ ਉਹ ਸਾਰੀ ਲਿਸਟ ਬਣਾ ਲਿਓ ਦੋਨੇ ਜਣੀਆਂ ਬਹਿ ਕੇ, ਇੱਕ ਦਿਨ 'ਚ ਹੀ ਜਾ ਕੇ ਗੱਡੀ ਲੈ ਜਾਂਗੇ ਤੇ ਸੂਟ ਛੱਪੇ ਸਾਰਾ ਕੁਝ ਆਪਾਂ ਖਰੀਦ ਲਿਆਵਾਂਗੇ।
ਠੀਕ ਹੈ ਮਾਂ।
ਬਾਕੀ ਰਹਿ ਜੂ ਬੰਦਿਆਂ ਦਾ ਸਮਾਨ ਲਿਆਉਣ ਵਾਲਾ, ਉਹ ਆਪੇ ਪੇਟੀਆਂ ਅਲਮਾਰੀਆਂ ਆਪੇ ਲੈ ਆਉਣਗੇ ਇੱਕ ਦਿਨ ਜਾ ਕੇ, ਠੀਕ ਹੈ ਨਾ।
ਹੂੰ, ਠੀਕ ਹੈ।
ਪਰ ਆਪਾਂ ਆਪਦੀ ਤਿਆਰੀ ਕਰ ਲਓ, ਮੁੜ ਕੇ ਇੱਥੇ ਘਰੇ ਰੁੱਝ ਜਾਂਗੀਆਂ, ਕੋਈ ਚੀਜ਼ ਵਾਸਤੇ ਯਾਦ ਆ ਹੀ ਜਾਂਦੀ ਹੁੰਦੀ ਹੈ ਜਿੰਨਾ ਚਿਰ ਵਿਆਹ ਚੱਲੀ ਜਾਵੇ, ਠੀਕ ਹੈ ਨਾ। ਗੱਲ ਕਰ ਲੈ ਲਵਪ੍ਰੀਤ ਨਾਲ ਤੇ ਪੇਟੀ ਪੂਟੀ ਖੋਲ ਲਓ, ਮੈਂ ਇੱਥੇ ਤਾਂ ਉੱਥੇ ਖੜਿਆ ਨਹੀਂ ਆਂਦਾ, ਗਰਮੀ ਵਾਲੀ।
ਠੀਕ ਹੈ ਮਾਂ। ਚੱਲ ਪੇਟੀ ਅਸੀਂ ਦੋਨੇ ਖੋਲ ਲੈਨੇ ਆ, ਕੱਢ ਲੈਨੇ ਬਿਸਤਰੇ।
ਆਹੋ ਗਰਮੀ ਵਾਲੀ ਹੈਗੀ, ਤੁਸੀਂ ਆਪਦੇ ਕੱਢ ਲਿਆਓ ਕੇਰਾਂ ਬਿਸਤਰੇ ਬਾਹਰ, ਫੇਰ ਦੇਖਦੇ ਆਂ ਘੱਟ ਵੱਧ ਫਿਰ ਜੋੜ ਜੱਪ ਕਰ ਲਾਂਗੇ।
ਮੰਮੀ, ਮੰਮੀ।
ਆ ਗਿਆ ਤੂੰ?
ਹਾਂ, ਆ ਗਿਆ। ਮੇਰੀ ਗੱਲ ਸੁਣ ਮਾਂ, ਤੂੰ ਤਾਂ ਕਹਿੰਦੀ ਸੀ ਮੁੰਡਾ ਹਜੇ ਆਊਗਾ, ਮੁੰਡੇ ਨੂੰ ਆਏ ਨੂੰ ਤਾਂ ਦੋ ਤਿੰਨ ਦਿਨ ਹੋ ਗਏ।
ਬੇ ਮੈਂ ਹੀ ਭੁੱਲ ਗਈ, ਤੇਰੀ ਮਾਸੀ ਨੇ ਉਹਦੇ ਫੋਨ ਕਰਿਆ ਸੀਗਾ, ਹੁਣ ਮੇਰੇ ਯਾਦ ਨਹੀਂ ਵੀ ਕਾਏ ਦਿਨ ਹੋ ਗਏ।
ਤਾਂ ਹੀ ਤਾਂ ਮੈਂ ਤੈਨੂੰ ਭੇਜਿਆ ਸੀ, ਮੈਂ ਕਿਹਾ ਜਾ।
ਉਹ ਤਾਂ ਹੀ ਜੈਲੇ ਨੇ ਫੋਨ ਕਰੀ ਜਾਂਦਾ ਸੀਗਾ, ਉਹ ਤਾਂ ਮੈਨੂੰ ਲੈ ਕੇ ਉਹਨਾਂ ਦੇ ਘਰੇ ਵਗ ਗਿਆ, ਗੱਲ ਕੀਤੀ ਸਾਰੀ।
ਅੱਛਾ।
ਉਹਨਾਂ ਨੇ ਮੇਰੇ ਨਾਲ ਸਾਰੀ ਗੱਲ ਪੱਕੀ ਕਰ ਲਈ, ਕਹਿੰਦੇ ਦਸ ਦਿਨਾਂ ਨੂੰ ਅਸੀਂ ਰਿਸ਼ਤਾ ਲੈ ਕੇ ਆਵਾਂਗੇ, ਠੀਕ ਹੈ, ਵਿਆਹ ਵੂ ਕਰਕੇ ਸਾਰਾ ਕੁਝ, ਬੰਦੇ ਥੋੜੀ ਆਉਣਗੇ, ਪਰ ਕਹਿੰਦੇ ਜਿਹੜੇ ਸਾਡੀਆਂ ਮੇਨ ਮੇਨ ਸਕੀਰੀਆਂ ਨੇ ਵੀ ਉਹਨਾਂ ਨੂੰ ਤੁਹਾਨੂੰ ਛਾਪਾ ਥੱਲੇ ਦੇਣੇ ਪੈਣਗੇ।
ਅੱਛਾ।
ਹਾਂ, ਛਾਪਾਂ ਕਰਾਈਆਂ ਨੇ। ਇੱਕ ਤਾਂ ਕਹਿੰਦਾ ਸਾਡਾ ਪ੍ਰਾਹੁਣਾ ਹੈ, ਦੋ ਫੁੱਫੜ ਹੈ, ਇੱਕ ਮਾਸੜ ਹੈ, ਠੀਕ ਹੈ, ਇੱਕ ਮਾਮਾ ਹੋ ਗਿਆ, ਕਹਿੰਦਾ ਇਹਨਾਂ ਨੂੰ ਪਾਉਣੀਆਂ ਪੈਣਗੀਆਂ ਜ਼ਰੂਰੀ, ਤੇ ਦੋ ਕਹਿੰਦੇ ਆਪਦੇ ਆਹ ਕੀ ਨਾਮ ਆ ਆਪਣਾ ਮਾਂ ਪਿਓ ਬੁੜਾ ਬੁੜੀ, ਠੀਕ ਹੈ, ਬਸ ਇਹਨਾਂ ਦਾ ਕਰ ਦੋ ਤੇ ਤੁਸੀਂ ਬਾਕੀ ਆਪਦਾ ਹੋਰ ਕਿਸੇ ਗੱਲ ਦੀ ਟੈਨਸ਼ਨ ਨਾ ਲਓ, ਖਾਣ ਪੀਣ ਵਗੈਰਾ ਜਿਵੇਂ ਵੀ ਸੋਥੋਂ ਸਰਿਆ ਉਵੇਂ ਕਰ ਦਿਓ ਕਹਿੰਦੇ।
ਹੂੰ। ਮਾਂ ਪਿਓ ਹੋ ਗਏ, ਬਾਕੀ ਮੁੰਡਾ। ਚੱਲ ਕੋਈ ਨਹੀਂ, ਉਹ ਤਾਂ ਜਿੰਨਾ ਸਾਰੇ ਆਪਾਂ ਤੋਂ ਕਰਾਂਗੇ ਵਧੀਆ ਤੋਂ ਵਧੀਆ।
ਹਾਂ,
ਤੇ ਹੁਣ ਮੈਂ ਤੈਨੂੰ ਐਂ ਕਹਿਣੀ ਆ ਫਿਰ, ਤੇ ਤੂੰ ਫਿਰ ਟੂਮਾ ਕਰਾਉਣੀਆਂ ਦੇ ਆ।
ਟੂਮਾ ਤਾਂ ਮੈਂ ਕਰਾ ਦਿੰਦਾ, ਜਿਹੜਾ ਤੇਰੇ ਕੋਲ ਸਿਉਣਾ ਪਿਆ ਉਹ ਮੈਨੂੰ ਦਿਖਾ ਦੇ ਲਿਆ ਕੇ, ਠੀਕ ਹੈ, ਬਣਾ ਕੇ।
ਆਹੋ, ਉਹ ਜਿੰਨਾ ਕੁ ਹੈਗਾ ਹੈਗਾ, ਜੇ ਵਧਿਆ ਘਟਿਆ ਭਾਈ ਫਿਰ ਪੈਸੇ ਪਾ ਲਈ ਵਿੱਚ।
ਹਾਂ, ਆਈਂ ਕਰਾਂਗੇ, ਛਾਂਪਾਂ ਹੋ ਗਈਆਂ ਪੰਜ, ਯਾਦ ਰੱਖੀ, ਤੇ ਦੋ ਹੋ ਗਈਆਂ ਬੁੜੇ ਬੁੜੇ ਦੀਆਂ, ਸੱਤ ਛਾਂਪਾਂ ਟੋਟਲ ਕਰਾ ਕੇ ਦੇਣੀਆਂ ਪੈਣਗੀਆਂ।
ਹਾਂ, ਤੇ ਸ਼ਾਂਪ ਦੇ ਕੜਾ ਮੁੰਡੇ ਦਾ ਹੋ ਗਿਆ।
ਬਹੁਤ ਤੂੰ ਐਂ ਕਰ ਫਿਰ ਲਿਆ ਕੇ ਦੇ ਜਿੰਨਾ ਕੁ ਹੋਇਆ, ਠੀਕ ਹੈ, ਨਹੀਂ ਮੈਂ ਸੁਨਿਆਰੇ ਤੋਂ ਪੁੱਛ ਕੇ ਤਾਂ ਆਵਾਂ ਦਸ ਦਿਨਾਂ ਚ ਕੀ ਕੁਛ ਕਰੂਗਾ ਉਹ।
ਤੂੰ ਕੇਰਾਂ ਪਹਿਲਾਂ ਜਾ ਕੇ ਨਾ ਇਹ ਤਲਾ ਲਈ ਕਿੰਨਾ ਗਾ, ਅੱਧੇ ਅੱਧੇ ਤੋਲੇ ਦੀਆਂ ਤਾਂ ਸ਼ਾਂਪਾਂ ਹੋਣ, ਬਾਹਲੀਆਂ ਫਿਰ ਨਰਮ ਜਿਹੀਆਂ ਪਾਉਂਦੇ ਵੀ ਭੈੜੇ ਲੱਗਾਂਗੇ।
ਹਾਂ, ਫਿਰ ਤੇਰੀ ਚੈਨ ਜੀ ਭਾਰੀ ਆ, ਚੈਨ ਜੀ ਤੋਂ ਬਾਵਾ ਕੁਛ।
ਮੈਂ ਸਾਰਾ ਕੁਝ ਲਿਆਉਣੀ ਆ, ਉਹ ਤਾਂ ਤੂੰ ਤਲਾ ਕੇ ਸੁਨਿਆਰੇ ਤੋਂ ਪਹਿਲਾਂ ਉਹ ਤੋਂ ਉਹ ਕਰ ਲਈ ਵੀ ਕਿੰਨੀਆਂ ਬਣਨਗੀਆਂ, ਕਿੰਨਾ ਕੁਛ ਆ, ਤੇ ਫਿਰ ਉਹਦੇ ਹਿਸਾਬ ਨਾਲ ਜਿੰਨੀਆਂ ਗਿਣਤੀ 'ਚ ਕਰਵਾ ਲਈ।
ਹਾਂ ਹਾਂ,
ਵਧਿਆ ਘਟਿਆ ਸਿਆਉਣਾ ਸਿਆਉਣਾ ਬੇਸ਼ੱਕ ਕੜੇ 'ਚ ਤੂੰ ਪੈਸੇ ਪਾ ਲਈ, ਠੀਕ ਹੈ।
ਐਂ ਕਰਾਂਗੇ, ਐਂ ਕਰਾਂਗੇ, ਠੇਕੇ ਵਾਲੇ ਪੈਸੇ ਪਏ ਆ ਮੇਰੇ ਕੋਲੇ, ਆਪਾਂ ਉਹ ਚੋਂ ਕਰ ਲਾਂਗੇ, ਠੀਕ ਹੈ।
ਆਹੋ,
ਬਾਕੀ ਹਜੇ ਵਿਆਹ ਦਾ ਸਮਾਨ ਸਮੂਨ ਵੀ ਲੈ ਕੇ ਆਉਣਾ ਸਾਰਾ, ਉਹ ਕਰਨਾ ਪਊਗਾ।
ਉਹ ਤਾਂ ਸੱਚ ਲਿਆਉਣਾ, ਉਹ ਤਾਂ ਉਹ ਸਮਾਨ ਕੱਢੀ ਜਾਂਦੀਆਂ ਤੇ ਇੱਕ ਦਿਨ ਤੈਨੂੰ ਮੰਡੀ ਇਹਨਾਂ ਨਾਲ ਵੀ ਜਾਣਾ ਪਊਗਾ।
ਚੱਲ ਕੋਈ ਨਹੀਂ, ਆ ਮੋਟਾ ਕੰਮ ਕਰਕੇ ਪਹਿਲਾਂ ਸੁਨਿਆਰੇ ਦਾ ਮੜਾ।
ਆਹ ਕੇਰਾ ਤੂੰ ਅੱਜ ਆਹ ਫੜਾਇਆ। ਹਾਂ ਹੋ, ਤੇ ਸਵੇਰੇ ਤੁਹਾਨੂੰ ਸਾਰਾ ਦਿਨ ਲੱਗੂ ਫਿਰ ਬਿਸਤਰੇ ਭਰਾਉਣ ਤੇ। ਤੜਕੇ ਇਹਨਾਂ ਨੂੰ ਲੈ ਜੀ, ਜਿਹੜਾ ਘਰੋਂ ਕੋਈ ਮੰਡੀ ਹੋਰ ਕੰਮ ਕਰਨ ਵਾਲਾ ਉਹ ਕਰਦੀ, ਇੰਨੇ ਤੇਰੇ ਆਉਂਦੇ ਨੂੰ ਵੀ ਬਿਸਤਰੇ ਭਰਾ ਲੈਣਗੀਆਂ।
ਚੱਲ ਕੋਈ ਨੀ। ਉਹ ਤਾਂ ਮੈਨੂੰ ਜੈਲੇ ਹੀ ਕਹਿੰਦਾ ਸੀ, ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਮੈਂ ਕਰਾ ਦੂੰਗਾ ਸਾਰਾ ਕੰਮ ਕਾਰ, ਠੀਕ ਹੈ।
ਆਹੋ, ਫਿਰ ਉਹਨੂੰ ਲੈ ਜੀ ਨਾਲ।
ਆਉਂਦਾ ਹੋਊਗਾ ਉਹ ਮਗਰੇ, ਤੂੰ ਮੇਰਾ ਮੈਨੂੰ ਕਹਿੰਦਾ ਜਿਹੜਾ ਬਣਦਾ ਗੱਲ ਅਗਲਾ ਇਹ ਕਰ ਲਈਏ। ਮੈਂ ਪਾਣੀ ਪੀ ਲਾਂ, ਛੇਤੀ ਦਿਨ ਲਿਆ ਜਾ ਆਪਾਂ ਕੱਢ ਕੇ।
ਆਉਣੀ ਆ, ਆਉਣੀ ਆ। ਹਰਪ੍ਰੀਤ, ਨਹੀਂ ਹਰਪ੍ਰੀਤ, ਉਰੇ ਆ, ਗੱਲ ਸੁਣ।
ਹਾਂ ਬੇਬੇ।
ਨਾ ਆਹ ਤੈਨੂੰ ਮੈਂ ਸਮਾਨ ਕਿੱਥੇ ਧਰਨ ਵਾਸਤੇ ਦਿੱਤਾ ਸੀ?
ਬੇਬੇ, ਮੈਂ ਤਾਂ ਜਿੱਥੋਂ ਚੱਕਿਆ ਸੀ ਮੈਂ ਤਾਂ ਉੱਥੇ ਰੱਖੀ ਆਈ।
ਇਹ ਸਮਾਨ ਬਾਹਰ ਰੱਖਣ ਵਾਲਾ ਗਾ? ਤੈਨੂੰ ਮਾੜਾ ਮੋਟਾ ਦਿਮਾਗ ਕੰਮ ਕਰਦਾ ਕਿ ਨਹੀਂ?
ਓਹੋ, ਮੈਨੂੰ ਤਾਂ ਐ ਸੀ ਤੂੰ ਰੱਖ ਦੇਂਗੀ।
ਮੈਂ ਰੱਖ ਦੂੰ, ਮੈਂ ਤਾਂ ਮੁੜ ਕੇ ਅੰਦਰ ਹੀ ਨਹੀਂ ਗਈ। ਆਹ ਸਮਾਨ ਲਾਡੀ ਨੂੰ ਫੜਾਉਣਾ, ਟੂਮਾ ਕਰਾ ਕੇ ਲਿਆਉਣਾ, ਦਸ ਦਿਨਾਂ ਦਾ ਕਿਹਾ ਉਹਨਾਂ ਨੇ ਵਿਆਹ ਦਾ।
ਅੱਛਾ ਬੇਬੇ, ਤੇ ਹੁਣ ਆ ਕਾਹਤੋਂ ਕੱਢੀ ਬੈਠੀ ਆ?
ਆਹੋ, ਤੇ ਇਹ ਫੜਾਉਣੀ ਆ ਉਹਨੂੰ ਸਿਆਉਣਾ, ਹੁਣ ਛਾਂਪਾਂ ਛੂੰਪਾਂ ਕਰਾਉਣੀਆਂ ਨੇ।
ਫਿਰ ਆਪਾਂ ਉਦੋਂ ਤਾਂ ਦੇਖਿਆ, ਹੁਣ ਇਹਨੂੰ ਕਾਹਤੋਂ ਖੋਲੀ ਨਹੀਂ ਬੇਬੇ?
ਹਾਏ ਵੇ ਰੱਬਾ, ਮੈਂ ਕਹੀ ਜਾਂਦੀ ਉਹਨੂੰ ਫੜਾਉਣਾ, ਗੱਲ ਹੀ ਨਹੀਂ ਸੁਣਦੀ।
ਅੱਛਾ ਅੱਛਾ।
ਆ ਵੇਖਾ ਸਾਰਾ ਉਹਨੂੰ ਆਹ ਕੱਢ ਲੈਨੇ ਚੂੜੀਆਂ ਜੀਆਂ ਚੋਂ, ਤੇ ਆਹ ਤਾਂ ਚਾਂਦੀ ਦੀਆਂ, ਚੱਲ ਤੇਰੀਆਂ ਪੈਰਾਂ ਪੂਰਾਂ ਵਾਲੀਆਂ ਕਰਾ ਦੇਣਗੇ।
ਹਾਂ।
ਆ ਇੱਧਰ ਰੱਖ ਲੈ ਫੜ। ਚੈਨ ਕਿੱਧਰ ਗਈ ਨੀ ਇਹ ਚੋਂ?
ਚੈਨ ਇਹਦੇ ਵਿੱਚ ਹੀ ਹੋਣੀ।
ਹਾਂ, ਹੈ ਨਹੀਂ, ਲੈ ਵੇਖ ਲੈ।
ਨਾਲੇ ਮੈਂ ਤੈਨੂੰ ਆਖਿਆ ਸੀ ਵੀ ਸਾਂਭ ਕੇ ਰੱਖੀ ਸਮਾਨ।
ਬੇਬੇ, ਮੈਂ ਤਾਂ ਸਾਂਭ ਕੇ ਰੱਖ ਕੇ ਗਈ ਸੀ।
ਜਮਾ ਸਿੱਧਰੀ ਆ, ਜਮਾ ਸਿੱਧਰੀ ਤੂੰ ਇਹੋ ਜਿਹੀਆਂ ਚੀਜ਼ਾਂ। ਵੇ ਲਾਡੀ, ਉਰੇ ਆ ਪੁੱਤ।
ਉਹ ਹਾਂ, ਕੀ ਗੱਲ ਹੋ ਗਈ ਮਾਂ?
ਬੇ ਮੈਨੂੰ ਤਾਂ ਲੱਗਦਾ ਭਾਈ ਚੋਰੀ ਹੋ ਗਈ ਆਪਣੇ।
ਕਿਉਂ ਚੋਰੀ ਕਿਵੇਂ?
ਆ ਇਹਦੇ ਵਿੱਚ ਚੈਨ ਸੀ, ਆ ਬਾਕੀ ਦਾ ਸਮਾਨ ਦੇਖੀ ਆ ਪਿਆ ਤੇ ਚੈਨ ਹੈ ਨਹੀਂ ਇਹਦੇ ਵਿੱਚ। ਦੋ ਢਾਈ ਤੋਲਿਆਂ ਦੀ ਚੈਨ ਸੀ ਕੱਲੀ ਉਹ।
ਉਹ ਮਾਂ, ਦਿਮਾਗ ਕਾਹਤੋਂ ਖਰਾਬ ਹੋ ਗਿਆ ਤੇਰਾ? ਜੇ ਆਪਣੇ ਚੋਰੀ ਹੋਈ ਹੁੰਦੀ ਕੋਈ, ਆਹ ਸਿਆਉਣੇ ਦੇ ਕਲਿੱਪ, ਆਹ ਸਿਆਉਣੇ ਦਾ ਟਿੱਕਾ, ਇਹ ਤਾਂ ਨਹੀਂ ਛੱਡ ਕੇ ਜਾਂਦਾ, ਇਹ ਵੀ ਨਾਲ ਲੈ ਕੇ ਜਾਂਦਾ ਅਗਲਾ।
ਤੇ ਫਿਰ ਕੱਲੀ ਚੈਨ ਕਿੱਧਰ ਗਈ? ਤੂੰ ਡੱਬਾ ਬੰਦ ਕੀਤਾ ਸੀ?
ਡੱਬਾ ਬੰਦ ਬ- ਬੇਬੇ, ਤੂੰ ਜਿਵੇਂ ਦਿੱਤਾ ਸੀ ਮੈਂ ਤਾਂ ਉਵੇਂ ਹੀ ਰੱਖਿਆ ਹੀ ਸੀ।
ਆ ਇਹ ਚ ਦੇਖ ਮਾਂ, ਤੂੰ ਜਿਹੜਾ ਚੰਗੀ ਤਰ੍ਹਾਂ ਸਾਰਾ ਖੋਲ।
ਹਾਏ, ਇਹਦੇ ਚ ਕਾਹਨੂੰ ਐ? ਇਹਦੇ ਚ ਲੈ ਵੇਖ ਲੈ, ਇਹਦੇ ਚ ਤਾਂ ਆਹ ਹੀ ਸਮਾਨ ਦੂਜਾ ਹੈਗਾ।
ਨਹੀਂ, ਇਹਦੇ ਵਿੱਚ ਹੀ ਪਾਈ ਸੀ ਬਈ ਉਦਣ।
ਉਹ ਤਾਂ ਹਾਈ ਚ ਹੀ ਸੀ।
ਉਹ ਤੇਰਾ ਦਿਮਾਗ ਤਾਂ ਠੀਕ ਆ, ਇੰਨੇ ਮਹਿੰਗੀਆਂ ਚੀਜ਼ਾਂ ਨੇ ਤੂੰ ਐਂ ਜਾ ਕੇ ਰੱਖ ਦਿਆ। ਤੂੰ ਐਂ ਕਰ, ਉੱਥੇ ਜਾ ਕੇ ਦੇਖ ਕੇ ਆ ਅੰਦਰ ਕਿਤੇ ਨਹੀਂ ਜੇ ਚੋਰੀ ਹੋਈ ਹੋਏ।
ਆਏ ਨਹੀਂ, ਆਏ ਨਹੀਂ ਆਉਂਦੀ ਹੁਣ ਕਿਤੋਂ ਉਹ। ਜਦੋਂ ਇਹ ਸਮਾਨ ਸਾਰਾ ਇੱਕ ਪਾਸੇ ਧਰਿਆ ਪਿਆ, ਇੱਥੇ ਕਿਹੜਾ ਕੋਈ ਛੋਟਾ ਜਵਾਕ ਹੈ ਵੀ ਖੰਡਿਆ ਤਾਂ ਉਹਨਾਂ ਨੇ।
ਨਾ ਮਾਂ, ਮੇਰੀ ਗੱਲ ਸੁਣ, ਠੀਕ ਹੈ? ਆ ਤਾਂ ਮੈਂ ਜਿਹੜਾ ਸਮਾਨ ਚੱਕਣਾ ਚੱਕ ਲੈਣਾ, ਚੈਨ ਵੀ ਇੱਥੇ ਹੀ ਹੋਊਗੀ, ਉੱਥੇ ਡਿੱਗ ਪਈ ਹੋਣੀ ਆ ਕਿਤੇ, ਅੰਦਰ ਜਾ ਕੇ ਭਾਲ ਕੇ ਆਓ। ਐਂ ਦੱਸ ਚੋਰ ਕੀ ਅੱਧਾ ਸਮਾਨ ਲੈ ਗਿਆ, ਅੱਧਾ ਛੱਡ ਗਿਆ ਹੈ।
ਜਾ ਤੂੰ ਇੱਕ ਗੇੜਾ ਮਾਰਿਆ ਉੱਥੇ।
ਮੈਂ ਮਾਰ ਕੇ ਆਉਂਦੀ ਆ।
ਲੈ ਕਮਲੀਆਂ ਨੇ ਬੇਲੀਆਂ ਬੇਲੀਆਂ ਨੇ ਹੋਰ ਹੀ ਕੰਮ ਵਧਾ ਕੇ ਰੱਖਤਾ।
ਉਹ ਮਾਂ ਭੁਲਾ ਦੇ,
ਮੈਂ ਤਾਂ ਹੀ ਉਦੋਂ ਦੀ ਕੱਢਦੀ ਨਹੀਂ ਸੀਗੀ ਬਾਹਰ।
ਤੂੰ ਨਾ ਭੁਲਾ ਕੇ ਆ ਸਮਾਨ।
ਤੂੰ ਐਸੇ ਉਹਦੇ ਚ ਮੈਂ ਕੀ ਭੁਲਾ ਲਿਆ? ਮੈਂ ਤਾਂ ਵੇਖਿਆ ਹੀ, ਤੂੰ ਐਸੇ ਡੱਬੇ 'ਚ ਹੀ ਪਾ ਲਾ। ਤੂੰ ਵੀ ਸਿੱਟੇਗਾ ਇਹ ਚੋਂ ਸਮਾਨ।
ਨਾ ਕਿਤੇ ਨਹੀਂ ਸਿੱਟਦਾ ਮੈਂ, ਮੈਨੂੰ ਪਤਾ ਹੀ ਹੈ ਸਾਰਾ ਕੁਝ।
ਮੈਂ ਕਿਹਾ ਤੂੰ ਡੱਬੇ 'ਚ ਪਾ ਲਾ, ਆਈ ਲੈ ਜੀ। ਆ ਚੂੜੀਆਂ ਦੀਆਂ ਵੀ ਇਹਨਾਂ ਦੀਆਂ ਪੈਰਾਂ ਵਾਲੀਆਂ ਕਰਾ ਦੀ। ਹੋਰ ਜੇ ਨਾ ਚੈਨ ਤੇ ਆਈ ਹੈ ਕੀ ਕਰਾਂਗੇ? ਇਹ ਤਾਂ ਸ- ਸਵਾ ਤੋਲੇ ਦਾ ਕੜਾ ਬਣ ਜਾਂਦਾ ਉਹਦੇ ਵਿੱਚੋਂ।
ਮੈਨੂੰ ਨਹੀਂ ਲੱਗਦਾ ਉਹ ਲੱਭ ਕੇ ਲਿਆਊਗੀ। ਉਹ ਮੈਂ
ਮਾਂ, ਆ ਜਾ, ਤੂੰ ਵੀ ਲਵਾ ਦੇ ਮੇਰੇ ਨਾਲ।
ਇਹ ਹਾਂ, ਹੁਣ ਮਾਰ ਲਵਾ ਦੇ ਇੱਥੇ।
ਉਹ ਲੱਭ ਲੋ, ਇੱਥੇ ਕੋਈ ਚੋਰ ਨਹੀਂ ਆਇਆ, ਚੋਰਾਂ ਨੂੰ ਡਰ ਨਹੀਂਗਾ ਇੱਥੇ। ਨਾਲੇ ਮੇਰੀ ਗੱਲ ਸੁਣ ਲਓ, ਮੈਂ ਪਿਆ ਇੱਥੇ, ਚੈਨ ਲੱਭ ਕੇ ਅੰਦਰੋਂ ਨਿਕਲਿਓ। ਚੈਨ ਗਈ ਤਾਂ ਗਈ ਕਿੱਥੇ? ਮੈਨੂੰ ਲੱਗਦਾ
ਤੇ ਉਹਦੇ ਵਿੱਚ ਇੰਨਾ ਸੋਨਾ।
ਤੇ ਫਿਰ ਕਿੱਡੀ ਗੱਲ ਆ, ਸਿਉਣਾ ਤਾਂ ਹੁਣ ਪੁਰਾਣੀਆਂ ਬੁੜੀਆਂ ਕੋਲੇ ਹੁੰਦਾ ਹੀ ਆ, ਸਾਂਭਿਆ ਹੁੰਦਾ ਸਾਰਾ, ਵਧੀਆ ਗੱਲ ਆ।
ਮੈਂ ਤਾਂ ਐਂ ਕਹਿੰਦੀ ਆ ਵੀ ਵਧੀਆ ਗੱਲ ਆ, ਤੁਹਾਨੂੰ ਐਂ ਕਹਿ ਰਹੀ ਆ ਵੀ ਹਰਪ੍ਰੀਤ ਦੇ ਵਿਆਹ ਤੋਂ ਪਹਿਲਾਂ ਪਹਿਲਾਂ ਉਹ ਸੋਨਾ ਆਪਣੇ ਬਣੀ ਕਰ ਲਓ, ਇਹ ਨਾ ਹੋਵੇ ਵੀ ਸਾਰਾ ਸੋਨਾ ਮੰਮੀ ਹਰਪ੍ਰੀਤ ਨੂੰ ਪਾ।
ਬੇਬੇ, ਉਹ ਹਰਪ੍ਰੀਤ ਬੇਬੇ।